ਰੂਪਨਗਰ ਦੀ ਵਿਸ਼ੇਸ਼ ਅਦਾਲਤ ਨੇ ਪੀਪੀਐਸਸੀ ਦੇ ਸਾਬਕਾ ਚੇਅਰਮੈਨ ਰਵੀ ਸਿੱਧੂ ਨੂੰ ਰਿਸ਼ਵਤ ਲੈ ਕੇ ਨੌਕਰੀ ਦੇਣ ਦੇ ਇੱਕ ਮਾਮਲੇ ਵਿੱਚ ਛੇ ਸਾਲ ਦੀ ਕੈਦ ਅਤੇ ਡੇਢ ਲੱਖ ਰੁਪਏ ਦੇ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਇਹ ਮਾਮਲਾ ਮਾਰਚ ਦੋ ਹਜ਼ਾਰ ਦੋ ਦਾ ਹੈ, ਜਦੋਂ ਕਰ ਅਤੇ ਆਬਕਾਰੀ ਇੰਸਪੈਕਟਰ ਭੂਪਜੀਤ ਸਿੰਘ ਨੂੰ ਪੀਸੀਐਸ ਅਧਿਕਾਰੀ ਲਾਉਣ ਲਈ ਰਵੀ ਸਿੱਧੂ ਨੇ ਪੈਂਤੀ ਲੱਖ ਰੁਪਏ ਰਿਸ਼ਵਤ ਮੰਗੀ ਸੀ। ਜਿਵੇਂ ਫੈਸਲਾ ਸੁਣਾਇਆ ਗਿਆ ਤਾਂ ਅਦਾਲਤ ਵਿੱਚ ਮੌਜੂਦ ਰਵੀ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ।
Punjab ਪਬਲਿਕ ਸਰਵਿਸ ਕਮਿਸ਼ਨ ਦੇ ਸਾਬਕਾ ਚੇਅਰਮੈਨ ਰਵਿੰਦਰਪਾਲ ਸਿੰਘ ਉਰਫ ਰਵੀ ਸਿੱਧੂ ਨੂੰ ਰੂਪਨਗਰ ਦੀ ਸੈਸ਼ਨ ਅਦਾਲਤ ਨੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਉੱਨੀ ਸੌ ਅਠਾਸੀ ਦੀ ਧਾਰਾ ਸੱਤ ਅਤੇ ਤੇਰਾਂ ਦੋ ਦੇ ਤਹਿਤ ਛੇ ਸਾਲ ਦੀ ਸਖਤ ਕੈਦ ਅਤੇ ਡੇਢ ਲੱਖ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਰਵੀ ਸਿੱਧੂ ਨੂੰ ਦੋ ਹਜ਼ਾਰ ਦੋ ਵਿੱਚ ਉਸ ਦੀ Chandigarh ਦੇ ਸੈਕਟਰ ਉਨਤਾਲੀ ਵਿਚਲੀ ਰਿਹਾਇਸ਼ ਤੋਂ Punjab ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਸੀ। ਮੋਟੀ ਰਿਸ਼ਵਤ ਲੈ ਕੇ ਨੌਕਰੀਆਂ ਦੇਣ ਦੇ ਸਕੈਂਡਲ ਦੇ ਸਾਹਮਣੇ ਆਉਣ ਦੇ ਬਾਅਦ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਪੁੱਛਗਿੱਛ ਦੇ ਆਧਾਰ ਤੇ ਉਸ ਦੇ ਕਬਜ਼ੇ ਚੋਂ ਨੌਂ ਕਰੋੜ ਸਤਵੰਜਾ ਲੱਖ ਰੁਪਏ ਨਕਦ ਅਤੇ ਉਸ ਦੇ ਬੈਂਕ ਖਾਤਿਆਂ ਚੋਂ ਅੱਠ ਕਰੋੜ ਨੜਿਨਵੇਂ ਲੱਖ ਰੁਪਏ ਬਰਾਮਦ ਕੀਤੇ ਗਏ ਸਨ। ਇਹਨਾਂ ਚੋਂ ਕੁਝ ਕੰਪਨੀਆਂ ਦੇ ਸ਼ੇਅਰ ਅਤੇ ਜਾਇਦਾਦ ਸ਼ਾਮਲ ਹੈ। ਇਸ ਦੇ ਇਲਾਵਾ ਕਰੋੜਾਂ ਰੁਪਏ ਦੀ ਹੋਰ ਜਾਇਦਾਦ ਵੀ ਉਸ ਦੇ ਨਾਮ ਦੱਸੀ ਜਾਂਦੀ ਹੈ।
ਬ੍ਰਦਰ, ਭ੍ਰਿਸ਼ਟਾਚਾਰ ਦਾ ਮਾਮਲਾ ਸੀ, ਮੁਕੱਦਮਾ ਨੰਬਰ ਸੱਤ ਸੀ, ਮਿਤੀ ਪੱਚੀ ਤਿੰਨ ਦੋ ਹਜ਼ਾਰ ਦੋ ਦਰਜ ਹੋਇਆ ਸੀ। ਆਪਣੇ ਸੱਤ ਤੇਰਾਂ ਬ੍ਰੈਕਟ ਦੋ ਉੱਨੀ ਸੌ ਅਠਾਸੀ ਕਰਪਸ਼ਨ ਐਕਟ 'ਚ ਦਰਜ ਹੋਇਆ ਸੀ। ਰਵੀ ਸਿੱਧੂ ਦੇ ਖਿਲਾਫ ਦਰਜ ਹੋਇਆ ਸੀ। ਭੂਪਜੀਤ ਸਿੰਘ ਇਹਦਾ ਅ, ਮਦਈ ਸੀ। ਇਸ ਮੁਕੱਦਮੇ ਵਿੱਚ ਅੰਡਰ ਸੈਕਸ਼ਨ ਜਿਹੜੀ ਸੱਤ ਹੈ ਕਰਪਸ਼ਨ ਐਕਟ ਦੀ, ਉਹਦੇ ਵਿੱਚ ਮੁਲਜ਼ਮ ਨੂੰ, ਰਵੀ ਸਿੱਧੂ ਨੂੰ ਚਾਰ ਸਾਲ ਦੀ ਸਜ਼ਾ ਹੋਈ ਹੈ ਤੇ ਤਿੰਨ ਹਜ਼ਾਰ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਹੈ ਤੇ ਜੁਰਮਾਨਾ ਨਾ ਦੇਣ ਦੀ ਸੂਰਤ ਵਿੱਚ ਤਿੰਨ ਤਿੰਨ ਮਹੀਨੇ ਉਹਨੂੰ ਸਜ਼ਾ ਵੱਧ ਕੱਟਣੀ ਪਊਗੀ। ਇਸੇ ਤਰ੍ਹਾਂ ਜਿਹੜੀ ਕਰਪਸ਼ਨ ਐਕਟ ਦੀ ਧਾਰਾ ਤੇਰਾਂ ਬ੍ਰੈਕਟ ਦੋ ਆ ਪੀਸੀ ਅਠਾਸੀ ਐਕਟ 'ਚ, ਉਹਦੇ 'ਚ ਉਹਨੂੰ ਉਹਦੇ 'ਚ ਉਹਨੂੰ ਛੇ ਸਾਲ ਦੀ ਸਜ਼ਾ ਹੋਈ ਹੈ ਰਵੀ ਸਿੱਧੂ ਨੂੰ, ਇੱਕ ਲੱਖ ਰੁਪਏ ਜੁਰਮਾਨਾ ਕੀਤਾ ਜੱਜ ਸਾਹਿਬ ਨੇ। ਜੁਰਮਾਨਾ ਨਾ ਦੇਣ ਦੀ ਸੂਰਤ ਵਿੱਚ ਛੇ ਮਹੀਨੇ ਉਹਨੂੰ ਸਜ਼ਾ ਵੱਧ ਕੱਟਣੀ ਪਊਗੀ।
ਜਿਹੜੇ ਲੋਕਾਂ ਨੂੰ ਰਿਸ਼ਵਤ ਬਦਲੇ ਨੌਕਰੀਆਂ ਤੇ ਲਾਇਆ ਗਿਆ, ਉਹਨਾਂ ਚੋਂ ਇੱਕ ਜਗਮਨ ਸਿੰਘ, ਜਿਹੜਾ ਇਸ ਕੇਸ 'ਚ ਸਿੱਧੂ ਦਾ ਸਾਥੀ ਸੀ ਅਤੇ ਬਾਅਦ 'ਚ ਵਾਅਦਾ ਮੁਆਫ ਗਵਾਹ ਬਣ ਗਿਆ ਸੀ, ਨੇ ਰੂਪਨਗਰ ਅਦਾਲਤ ਨੂੰ ਦੱਸਿਆ ਕਿ ਕਿਵੇਂ ਰਵੀ ਸਿੱਧੂ Punjab ਦੇ ਉੱਚੇ ਅਹੁਦਿਆਂ ਲਈ ਨੌਕਰੀਆਂ ਵਾਸਤੇ ਉਮੀਦਵਾਰਾਂ ਨੂੰ ਚੁਣਦਾ ਸੀ। ਜਗਮਨ ਸਿੰਘ ਨੇ ਦੱਸਿਆ ਸੀ ਕਿ ਰਵੀ ਸਿੱਧੂ ਪੀਪੀਐਸਸੀ ਦੀਆਂ ਨੌਕਰੀਆਂ ਲਈ ਹੋਣ ਵਾਲੇ ਇਮਤਿਹਾਨ ਦੇ ਸਵਾਲਾਂ ਵਾਲਾ ਪੇਪਰ ਮੋਟੀਆਂ ਰਕਮਾਂ ਲੈ ਕੇ ਸਿੱਧਿਆਂ ਮੁਹੱਈਆ ਕਰਵਾ ਦਿੰਦਾ ਸੀ। ਜਗਮਨ ਨੇ ਅਦਾਲਤ ਨੂੰ ਦੱਸਿਆ ਸੀ ਕਿ ਰਵੀ ਸਿੱਧੂ ਵੱਲੋਂ ਇਹ ਸਵਾਲਾਂ ਵਾਲੇ ਪਰਚੇ ਉਹ ਆਪ ਮੁਹੱਈਆ ਕਰਵਾਉਂਦਾ ਸੀ ਅਤੇ ਕਈ ਵਾਰ ਰਵੀ ਸਿੱਧੂ ਦੀ ਮਾਤਾ ਦੇ ਘਰ ਵੀ ਪਰਚੇ ਮੁਹੱਈਆ ਕਰਵਾਏ ਜਾਂਦੇ ਸਨ। ਇਸ ਦੇ ਨਾਲ ਹੀ ਜਗਮਨ ਸਿੰਘ ਨੇ ਇਹ ਵੀ ਬਿਆਨ ਦਿੱਤਾ ਸੀ ਕਿ ਕਈ ਵਾਰ ਉਹ ਉਮੀਦਵਾਰਾਂ ਦੇ ਘਰ ਵੀ ਪਰਚਾ ਮੁਹੱਈਆ ਕਰਵਾਉਣ ਜਾਂਦਾ ਸੀ।
ਰਵਿੰਦਰਪਾਲ ਸਿੰਘ ਸਿੱਧੂ ਵੱਲੋਂ ਦੋ ਹਜ਼ਾਰ ਇੱਕ 'ਚ ਹੋਏ ਪੀਪੀਐਸਸੀ ਦੇ ਪਰਚੇ ਤੱਕ ਡੀਐਸਪੀ ਰੈਂਕ ਦੇ ਅਹੁਦੇ ਲਈ ਉਮੀਦ ਰੱਖਣ ਵਾਲੇ ਉਮੀਦਵਾਰਾਂ ਤੋਂ ਪਚੱਤਰ ਲੱਖ ਤੋਂ ਲੈ ਕੇ ਇੱਕ ਕਰੋੜ ਰੁਪਏ ਤੱਕ ਵਸੂਲਿਆ ਜਾਂਦਾ ਸੀ। ਇਸ ਦੌਰਾਨ ਚੌਕਸੀ ਵਿਭਾਗ ਵੱਲੋਂ ਕੀਤੀ ਗਈ ਜਾਂਚ ਦੇ ਬਾਅਦ ਪਾਇਆ ਗਿਆ ਕਿ ਦੋ ਹਜ਼ਾਰ ਦੋ ਵਿੱਚ ਵਿਧਾਨ ਸਭਾ ਚੋਣਾਂ ਦੇ ਦੌਰਾਨ ਇਹ ਕੀਮਤ ਹੋਰ ਵੱਧ ਗਈ ਸੀ। ਇਸ ਸਕੈਂਡਲ ਦੇ ਬੇਨਕਾਬ ਹੋਣ ਦੇ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਰਵਿੰਦਰਪਾਲ ਸਿੰਘ ਸਿੱਧੂ ਦੇ ਚੇਅਰਮੈਨ ਹੋਣ ਦੇ ਸਮੇਂ ਕੀਤੀਆਂ ਗਈਆਂ ਛੇ ਸੌ ਉਨਤਾਲੀ ਨਿਯੁਕਤੀਆਂ ਨੂੰ ਰੱਦ ਕਰ ਦਿੱਤਾ ਸੀ। ਇਸ ਦੇ ਇਲਾਵਾ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਦੌਰਾਨ ਅਕਾਲੀ ਸਰਕਾਰ ਵੱਲੋਂ ਕੀਤੀਆਂ ਗਈਆਂ ਤਿੰਨ ਹਜ਼ਾਰ ਤਿੰਨ ਸੌ ਛਿਆਲੀ ਹੋਰ ਨਿਯੁਕਤੀਆਂ ਦੀ ਪੜਤਾਲ ਵੀ ਕੀਤੀ ਗਈ। ਬੀਤੀ ਛੇ ਜੁਲਾਈ ਨੂੰ ਰਵੀ ਸਿੱਧੂ ਦੇ ਸਮੇਂ ਨਿਯੁਕਤ ਕੀਤੇ ਗਏ ਨੌ ਅਫਸਰਾਂ ਨੂੰ ਪਟਿਆਲਾ ਦੀ ਅਦਾਲਤ ਨੇ ਕੈਸ਼ ਫਾਰ ਜੌਬ ਸਕੈਮ ਦੇ ਮਾਮਲਿਆਂ ਹੇਠ ਸਜ਼ਾ ਵੀ ਸੁਣਾਈ ਹੈ। ਇਸ ਤਰ੍ਹਾਂ ਜਗਮਨ ਸਿੰਘ ਵੱਲੋਂ ਅਦਾਲਤ 'ਚ ਦਿੱਤੇ ਗਏ ਇਕਬਾਲੀਆ ਬਿਆਨ ਨੇ ਰਵੀ ਸਿੱਧੂ ਨੂੰ ਸਜ਼ਾ ਦਿਵਾਉਣ ਲਈ ਅਹਿਮ ਭੂਮਿਕਾ ਨਿਭਾਈ। ਦੋ ਹਜ਼ਾਰ ਦੋ ਦੇ ਠੀਕ ਪਹਿਲਾਂ ਤਿੰਨ ਸਾਲਾਂ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਦੇ ਕਈ ਰਿਸ਼ਤੇਦਾਰਾਂ ਨੂੰ Punjab ਸਰਕਾਰ ਦੀਆਂ ਨੌਕਰੀਆਂ ਮਿਲੀਆਂ ਸਨ, ਜਿਨ੍ਹਾਂ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਡਿਊਟੀ ਦੌਰਾਨ ਵਿਸ਼ੇਸ਼ ਸਕੱਤਰ ਹਰਦੀਪ ਸਿੰਘ ਭਮਰਾ ਦੇ ਪੁੱਤਰ ਸੁਖਦੇਵ ਸਿੰਘ ਢੀਂਡਸਾ ਦੇ ਜਵਾਈ ਹਰਸੋਹਿੰਦਰਪਾਲ ਸਿੰਘ ਦਾ ਨਾਮ ਸ਼ਾਮਲ ਹੈ। ਦੋ ਹਜ਼ਾਰ ਦੋ 'ਚ ਬੇਨਕਾਬ ਹੋਏ ਇਸ ਸਕੈਂਡਲ ਨੇ ਦੇਸ਼ ਭਰ 'ਚ ਹਾਹਾਕਾਰ ਮਚਾ ਦਿੱਤੀ ਸੀ। ਸਿੱਧੂ ਦੇ ਲਾਕਰਾਂ 'ਚੋਂ ਬਰਾਮਦ ਹੋਏ ਕਰੋੜਾਂ ਰੁਪਏ ਨੇ ਹਰ ਕਿਸੇ ਦੀਆਂ ਅੱਖਾਂ ਚੁੰਧਿਆ ਦਿੱਤੀਆਂ ਸਨ। ਰਵੀ ਸਿੱਧੂ ਦੇ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਉੱਨੀ ਸੌ ਅਠਾਸੀ, ਕਰ ਅਤੇ ਆਬਕਾਰੀ ਕਾਨੂੰਨ ਅਤੇ ਅਸਲਾ ਐਕਟ ਦੇ ਤਹਿਤ ਮਾਮਲੇ ਦਰਜ ਕੀਤੇ ਗਏ ਸਨ। ਇਹ ਸਕੈਂਡਲ, ਜਿਸ 'ਚ ਹਾਲੇ ਤੱਕ ਕਿਸੇ ਨੂੰ ਅਦਾਲਤ ਨੇ ਦੋਸ਼ੀ ਠਹਿਰਾ ਕੇ ਸਜ਼ਾ ਸੁਣਾਈ ਹੋਵੇ, Punjab ਦੇ ਇਤਿਹਾਸ 'ਚ ਸਭ ਤੋਂ ਵੱਡਾ ਸਕੈਂਡਲ ਮੰਨਿਆ ਜਾਂਦਾ ਹੈ। ਹਾਲਾਂਕਿ ਰਵਿੰਦਰਪਾਲ ਸਿੰਘ ਸਿੱਧੂ ਨੂੰ Punjab ਦੇ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਕਰੀਬੀ ਮੰਨਿਆ ਜਾਂਦਾ ਸੀ ਅਤੇ ਪ੍ਰਕਾਸ਼ ਸਿੰਘ ਬਾਦਲ ਨੇ ਰਵੀ ਸਿੱਧੂ ਦੇ ਨਾਮ ਦੀ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਲਈ ਵੀ ਸਿਫਾਰਿਸ਼ ਕੀਤੀ ਸੀ, ਪਰ ਰਵੀ ਸਿੱਧੂ ਦੀ Punjab ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਵਜੋਂ ਨਿਯੁਕਤੀ ਕਾਂਗਰਸ ਦੀ ਸਰਕਾਰ ਸਮੇਂ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਨੇ ਕੀਤੀ ਸੀ। ਸੋਮਵਾਰ ਨੂੰ ਰਵੀ ਸਿੱਧੂ ਦੇ ਖਿਲਾਫ ਅਦਾਲਤ ਵੱਲੋਂ ਸੁਣਾਇਆ ਗਿਆ ਇਹ ਫੈਸਲਾ ਕਾਫੀ ਅਹਿਮ ਮੰਨਿਆ ਜਾਏਗਾ। ਰੂਪਨਗਰ ਤੋਂ ਬਹਾਦਰਜੀਤ ਸਿੰਘ ਨਾਲ Surinder Singh, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।